ਪੰਜਾਬ ਦੇ ਵਿੱਚ ਸਾਰਾ ਕੁਝ ਹੋ ਜਾਂਦਾ ਹੈ ਤੇ ਫਿਰ ਅਫੀਮ ਦੀ ਖੇਤੀ ਕਿਉਂ ਨਹੀਂ ਹੁੰਦੀ?
ਬਿਲਕੁਲ ਦੋਸਤੋ, ਇਲੈਕਸ਼ਨ ਆ ਗਿਆ, ਇਹ ਮੰਗ ਜ਼ਰੂਰ ਮੰਗੋ।
ਹਾਂਜੀ ਤੇ
ਤੁਸੀਂ ਕਿਉਂ ਨਹੀਂ ਸੁੱਤੇ ਉੱਠਦੇ?
ਹਾਂਜੀ, ਸੇਬ ਵੀ ਪੰਜਾਬ 'ਚ, ਇੱਧਰ ਦੇਖੋ। ਅੰਬ ਵੀ ਪੰਜਾਬ 'ਚ, ਇੱਧਰ ਦੇਖੋ, ਆਹ ਦੇਖੋ, ਇੱਧਰ ਦੇਖੋ ਜੀ, ਆੜੂ ਵੀ ਪੰਜਾਬ 'ਚ। ਇੱਧਰ ਦੇਖੋ ਜੀ, ਨਾਸ਼ਪਤੀ ਵੀ ਪੰਜਾਬ 'ਚ। ਇੱਧਰ ਦੇਖੋ ਜੀ, ਗੱਬੂ ਗੋਸ਼ੇ ਵੀ ਪੰਜਾਬ 'ਚ। ਦੇਖੋ ਦੇਖੋ, ਆ ਵੇਖੋ, ਅਮਰੂਦ ਵੀ ਆਪਣੇ ਪੰਜਾਬ 'ਚ, ਮਾਲਟਾ ਵੀ ਪੰਜਾਬ 'ਚ ਤੇ ਕਿੰਨੂ ਵੀ, ਜਾਮੁਨ ਵੀ ਪੰਜਾਬ 'ਚ, ਅਨਾਰ ਵੀ ਪੰਜਾਬ 'ਚ। ਤੇ ਇੱਧਰ ਦੇਖੋ, ਆਲੂ ਬੁਖਾਰਾ ਵੀ ਪੰਜਾਬ ਦੇ ਵਿੱਚ, ਦੇਖੋ। ਤੇ ਇੱਧਰ ਦੇਖ ਲਓ ਦੋਸਤੋ, ਖੰਜੂਰਾਂ ਵੀ ਪੰਜਾਬ 'ਚ। ਦੋਸਤੋ, ਕੁਝ ਸਮਾਂ ਪਹਿਲਾਂ ਜਿਹੜਾ ਕਿ ਮਿੱਥ ਬਣਿਆ ਹੁੰਦਾ ਸੀ ਕਿ ਜਿਹੜੇ ਸੇਬ ਆ ਸਿਰਫ ਹਿਮਾਚਲ 'ਚ ਹੀ ਹੋ ਸਕਦੇ ਆ, ਤੇ ਹੁਣ ਤਾਂ ਪੰਜਾਬ 'ਚ ਵੀ ਹੋਣ ਲੱਗ ਗਏ। ਖੰਜੂਰਾਂ ਸੀ ਜਿਹੜੀਆਂ ਆਖੇ ਰਾਜਸਥਾਨ 'ਚ ਹੀ ਹੋ ਸਕਦੀਆਂ, ਹੁਣ ਤਾਂ ਪੰਜਾਬ 'ਚ ਵੀ ਹੋ ਸਕਦੀਆਂ ਨੇ। ਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਕਿ ਫਸਲਾਂ ਸੀਗੀਆਂ, ਪਹਿਲਾਂ ਹੁੰਦਾ ਸੀ ਵੀ ਇਹ ਫਲਾਨੀ ਜ਼ਮੀਨ ਤੇ ਹੋਊਗਾ ਜਾਂ ਧਿਉਂਕੀ ਜ਼ਮੀਨ ਤੇ ਹੋਊਗਾ, ਪਰ ਹੁਣ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਆਪਣੇ ਪੰਜਾਬ 'ਚ ਹੋ ਸਕਦੀਆਂ। ਪੰਜਾਬ ਤਾਂ ਦੋਸਤੋ ਇਹੋ ਜਿਹੀ ਚੀਜ਼ ਹੈ, ਇਹੋ ਜਿਹੀ ਜ਼ਮੀਨ ਹੈ ਪੰਜਾਬ ਦੀ, ਜੇਕਰ ਤੁਸੀਂ ਇੱਥੇ ਸੋਨਾ ਵੀ ਬੀਜ ਦੋਗੇ ਨਾ ਤੇ ਸੋਨਾ ਵੀ ਉੱਗ ਜੂਗਾ। ਤੇ ਜਿਹੜੀ ਖੇਤੀ ਦੀ ਪੰਜਾਬ ਮੰਗ ਕਰ ਰਿਹਾ, ਪੰਜਾਬ ਦੇ ਵਿੱਚ ਉਹ ਖੇਤੀ ਕਿਉਂ ਨਹੀਂ ਕਰਨ ਦਿੰਦੇ, ਕਿਉਂ ਨਹੀਂ ਬੀਜਣ ਦਿੰਦੇ ਦੋਸਤੋ? ਤੇ ਕਿਹੜੀ ਉਹ ਖੇਤੀ ਆ, ਕਮੈਂਟ ਕਰਕੇ ਵੀ ਦੱਸਿਓ, ਤੇ ਕਿਉਂ ਨਹੀਂ ਬੀਜਣ ਦਿੰਦੇ ਇਹਦੇ ਬਾਰੇ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆਪਣੀ ਪੰਜਾਬ ਦੀ ਧਰਤੀ ਬਹੁਤ ਹੀ ਜ਼ਿਆਦਾ ਉਪਜਾਊ ਹੈ। ਜਿਹੜੀਆਂ ਵੀ ਆਪਾਂ ਚੀਜ਼ਾਂ ਬੀਜਦੇ ਆ ਉਹ ਜ਼ਰੂਰ ਹੋ ਜਾਂਦੀਆਂ, ਮਿਹਨਤ ਜਿਹੜੀ ਕਿ ਜ਼ਰੂਰ ਜਿਹੜੀ ਪੱਲੇ ਪੈਂਦੀ ਹੈਗੀ ਆ। ਤੇ ਆਪਾਂ ਹਜੇ ਅੱਧੀਆਂ ਚੀਜ਼ਾਂ ਤਾਂ ਦੋਸਤੋ ਰਹਿ ਗਈਆਂ ਜਿਹੜੀਆਂ ਹਜੇ ਤੱਕ ਦੱਸੀਆਂ ਨਹੀਂ, ਕਿਉਂਕਿ ਜੇ ਆਪਾਂ ਹੋਰ ਵੀ ਚੀਜ਼ਾਂ ਦਿਖਾਉਂਦੇ ਰਹੀਏ ਨਾ ਤਾਂ ਮੈਨੂੰ ਲੱਗਦਾ ਵੀਡੀਓ ਬਹੁਤ ਹੀ ਜ਼ਿਆਦਾ ਲੰਬੀ ਹੋ ਜਾਣੀ ਆ। ਤੇ ਬਾਕੀ ਜੋ ਵੀ ਆਪਣੇ ਆਸੇ-ਪਾਸੇ ਸੀਗਾ ਸਾਡੇ ਆਪਣੇ ਖੇਤ ਦੇ ਵਿੱਚ, ਉਹ ਤੁਹਾਨੂੰ ਲਗਭਗ ਆਪਾਂ ਦਿਖਾਈ ਦਿੱਤੇ ਆ ਸਾਰੇ ਫਰੂਟ, ਤੇ ਤੁਹਾਨੂੰ ਪਤਾ ਲੱਗ ਹੀ ਗਿਆ ਵੀ ਕਿੰਨੇ ਜ਼ਿਆਦਾ ਫਰੂਟ ਹੈ ਜਿਹੜੇ ਕਿ ਆਪਣੇ ਜਿਹੜੇ ਹੋ ਸਕਦੇ ਆ। ਦੋਸਤੋ, ਪੰਜਾਬ ਕੀ ਆ, ਅੱਜ ਤੁਹਾਨੂੰ ਦੱਸਦੀ ਆ, ਵੀਡੀਓ ਦੇ ਨਾਲ ਬਣੇ ਰਹੋ। ਸੇਬ ਵੀ ਪੰਜਾਬ 'ਚ, ਇੱਧਰ ਦੇਖੋ। ਅੰਬ ਵੀ ਪੰਜਾਬ 'ਚ, ਇੱਧਰ ਦੇਖੋ, ਆਹ ਦੇਖੋ, ਇੱਧਰ ਦੇਖੋ ਜੀ, ਆੜੂ ਵੀ ਪੰਜਾਬ 'ਚ। ਇੱਧਰ ਦੇਖੋ ਜੀ, ਨਾਸ਼ਪਤੀ ਵੀ ਪੰਜਾਬ 'ਚ। ਇੱਧਰ ਦੇਖੋ ਜੀ, ਗੱਬੂ ਗੋਸ਼ੇ ਵੀ ਪੰਜਾਬ 'ਚ। ਦੇਖੋ ਦੇਖੋ, ਆ ਵੇਖੋ, ਅਮਰੂਦ ਵੀ ਆਪਣੇ ਪੰਜਾਬ 'ਚ, ਮਾਲਟਾ ਵੀ ਪੰਜਾਬ 'ਚ ਤੇ ਕਿੰਨੂ ਵੀ, ਜਾਮੁਨ ਵੀ ਪੰਜਾਬ 'ਚ, ਅਨਾਰ ਵੀ ਪੰਜਾਬ 'ਚ। ਤੇ ਇੱਧਰ ਦੇਖੋ, ਆਲੂ ਬੁਖਾਰਾ ਵੀ ਪੰਜਾਬ ਦੇ ਵਿੱਚ, ਦੇਖੋ।
ਤੇ ਇੱਧਰ ਦੇਖ ਲਓ ਦੋਸਤੋ, ਖੰਜੂਰਾਂ ਵੀ ਪੰਜਾਬ 'ਚ। ਦੋਸਤੋ, ਕੁਝ ਸਮਾਂ ਪਹਿਲਾਂ ਜਿਹੜਾ ਕਿ ਮਿੱਥ ਬਣਿਆ ਹੁੰਦਾ ਸੀ ਕਿ ਜਿਹੜੇ ਸੇਬ ਆ ਸਿਰਫ ਹਿਮਾਚਲ 'ਚ ਹੀ ਹੋ ਸਕਦੇ ਆ, ਤੇ ਹੁਣ ਤਾਂ ਪੰਜਾਬ 'ਚ ਵੀ ਹੋਣ ਲੱਗ ਗਏ। ਖੰਜੂਰਾਂ ਸੀ ਜਿਹੜੀਆਂ ਆਖੇ ਰਾਜਸਥਾਨ 'ਚ ਹੀ ਹੋ ਸਕਦੀਆਂ, ਹੁਣ ਤਾਂ ਪੰਜਾਬ 'ਚ ਵੀ ਹੋ ਸਕਦੀਆਂ ਨੇ। ਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਕਿ ਫਸਲਾਂ ਸੀਗੀਆਂ, ਪਹਿਲਾਂ ਹੁੰਦਾ ਸੀ ਵੀ ਇਹ ਫਲਾਨੀ ਜ਼ਮੀਨ ਤੇ ਹੋਊਗਾ ਜਾਂ ਧਿਉਂਕੀ ਜ਼ਮੀਨ ਤੇ ਹੋਊਗਾ, ਪਰ ਹੁਣ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਆਪਣੇ ਪੰਜਾਬ 'ਚ ਹੋ ਸਕਦੀਆਂ। ਪੰਜਾਬ ਤਾਂ ਦੋਸਤੋ ਇਹੋ ਜਿਹੀ ਚੀਜ਼ ਹੈ, ਇਹੋ ਜਿਹੀ ਜ਼ਮੀਨ ਹੈ ਪੰਜਾਬ ਦੀ, ਜੇਕਰ ਤੁਸੀਂ ਇੱਥੇ ਸੋਨਾ ਵੀ ਬੀਜ ਦੋਗੇ ਨਾ ਤੇ ਸੋਨਾ ਵੀ ਉੱਗ ਜੂਗਾ। ਤੇ ਜਿਹੜੀ ਖੇਤੀ ਦੀ ਪੰਜਾਬ ਮੰਗ ਕਰ ਰਿਹਾ, ਪੰਜਾਬ ਦੇ ਵਿੱਚ ਉਹ ਖੇਤੀ ਕਿਉਂ ਨਹੀਂ ਕਰਨ ਦਿੰਦੇ, ਕਿਉਂ ਨਹੀਂ ਬੀਜਣ ਦਿੰਦੇ ਦੋਸਤੋ? ਤੇ ਕਿਹੜੀ ਉਹ ਖੇਤੀ ਆ, ਕਮੈਂਟ ਕਰਕੇ ਵੀ ਦੱਸਿਓ, ਤੇ ਕਿਉਂ ਨਹੀਂ ਬੀਜਣ ਦਿੰਦੇ ਇਹਦੇ ਬਾਰੇ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆਪਣੀ ਪੰਜਾਬ ਦੀ ਧਰਤੀ ਬਹੁਤ ਹੀ ਜ਼ਿਆਦਾ ਉਪਜਾਊ ਹੈ। ਜਿਹੜੀਆਂ ਵੀ ਆਪਾਂ ਚੀਜ਼ਾਂ ਬੀਜਦੇ ਆ ਉਹ ਜ਼ਰੂਰ ਹੋ ਜਾਂਦੀਆਂ, ਮਿਹਨਤ ਜਿਹੜੀ ਕਿ ਜ਼ਰੂਰ ਜਿਹੜੀ ਪੱਲੇ ਪੈਂਦੀ ਹੈਗੀ ਆ। ਤੇ ਆਪਾਂ ਹਜੇ ਅੱਧੀਆਂ ਚੀਜ਼ਾਂ ਤਾਂ ਦੋਸਤੋ ਰਹਿ ਗਈਆਂ ਜਿਹੜੀਆਂ ਹਜੇ ਤੱਕ ਦੱਸੀਆਂ ਨਹੀਂ, ਕਿਉਂਕਿ ਜੇ ਆਪਾਂ ਹੋਰ ਵੀ ਚੀਜ਼ਾਂ ਦਿਖਾਉਂਦੇ ਰਹੀਏ ਨਾ ਤਾਂ ਮੈਨੂੰ ਲੱਗਦਾ ਵੀਡੀਓ ਬਹੁਤ ਹੀ ਜ਼ਿਆਦਾ ਲੰਬੀ ਹੋ ਜਾਣੀ ਆ। ਤੇ ਬਾਕੀ ਜੋ ਵੀ ਆਪਣੇ ਆਸੇ-ਪਾਸੇ ਸੀਗਾ ਸਾਡੇ ਆਪਣੇ ਖੇਤ ਦੇ ਵਿੱਚ, ਉਹ ਤੁਹਾਨੂੰ ਲਗਭਗ ਆਪਾਂ ਦਿਖਾਈ ਦਿੱਤੇ ਆ ਸਾਰੇ ਫਰੂਟ, ਤੇ ਤੁਹਾਨੂੰ ਪਤਾ ਲੱਗ ਹੀ ਗਿਆ ਵੀ ਕਿੰਨੇ ਜ਼ਿਆਦਾ ਫਰੂਟ ਹੈ ਜਿਹੜੇ ਕਿ ਆਪਣੇ ਜਿਹੜੇ ਹੋ ਸਕਦੇ ਆ।